ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਹੈ ਰਾਜਪੁਰਾ ਨਰਵਾਣਾ ਬ੍ਰਾਂਚ ਭਾਖੜਾ, ਜਿਹਨੂੰ ਗੰਡਾ ਖੇੜੀ ਵੀ ਕਿਹਾ ਜਾਂਦਾ ਹੈ। ਤੇ ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਟਰੈਕਟਰ ਲਗਾਏ ਹੋਏ ਆ ਨਗਰ ਕੌਂਸਲ ਵੱਲੋਂ ਤੇ ਪਾਣੀ ਸ਼ਹਿਰ ਨਿਵਾਸੀਆਂ ਨੂੰ ਦੇਣ ਵਾਸਤੇ। ਤੁਸੀਂ ਦੇਖ ਸਕਦੇ ਹੋ, ਇਹ ਬੋਰਡ ਲੱਗਿਆ ਹੋਇਆ ਹੈ ਜਲ ਵਿਭਾਗ ਦਾ, ਪੰਜਾਬ ਦਾ, ਤੇ ਨਾਲ ਹੀ ਟਰੈਕਟਰਾਂ ਦੇ ਨਾਲ ਵੱਡੇ ਪਾਈਪ ਲਾ ਕੇ ਅ, ਪਾਣੀ ਜਿਹੜਾ ਹੈ ਕੱਢ ਕੇ ਸ਼ਹਿਰ ਵੱਲ ਦਿੱਤਾ ਜਾ ਰਿਹਾ। ਦੇਖੋ, ਨਹਿਰ ਦਾ ਪਾਣੀ ਕਿੰਨਾ ਘਟਿਆ ਹੋਇਆ। ਇਹ ਦੇਖੋ, ਜਿੱਥੋਂ ਜਲ ਪ੍ਰਵਾਹ ਕਰਦੇ ਆਪਾਂ ਪੌੜੀ, ਉਸ ਤੋਂ ਵੀ ਥੱਲੇ ਦੋ ਫੁੱਟ ਪਾਣੀ ਚਲਾ ਗਿਆ। ਇਹ ਟਰੈਕਟਰਾਂ ਦੀ ਮਦਦ ਦੇ ਨਾਲ ਜਿਹੜਾ ਹੈ ਇਹ ਪਾਣੀ ਕੱਢਣ ਦੀ, ਲੋਕਾਂ ਨੂੰ ਪਾਣੀ ਮੁਹੱਈਆ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਪਾਣੀ ਜਿਹੜਾ ਹੈ ਇੱਥੇ ਇਕੱਠਾ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਇਹ ਅੱਗੇ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚ ਜਾ ਕੇ ਤੁਹਾਡੇ ਘਰਾਂ ਦੇ ਵਿੱਚ ਆਉਂਦਾ ਹੈ। ਤੁਸੀਂ ਦੇਖੋ, ਪਾਣੀ ਦੀ ਕਿੰਨੀ ਕਮੀ ਆਈ ਹੋਈ ਹੈ, ਲੇਕਿਨ ਫੇਰ ਵੀ ਨਗਰ ਕੌਂਸਲ ਵੱਲੋਂ, ਆਪਣੇ ਪ੍ਰਸ਼ਾਸਨ ਵੱਲੋਂ ਪਾਣੀ ਦੀ ਕਮੀ ਲੋਕਾਂ ਨੂੰ ਨਾ ਆਵੇ, ਉਹਦੇ ਵਾਸਤੇ ਕਿੰਨੇ ਵੱਡੇ ਉਪਰਾਲੇ ਜਿਹੜੇ ਹੈ ਉਹ ਕੀਤੇ ਜਾ ਰਹੇ ਆ ਪ੍ਰਸ਼ਾਸਨ ਵੱਲੋਂ। ਇਹ ਦੇਖੋ, ਪਾਣੀ ਜੋ ਤੁਹਾਡੇ ਘਰਾਂ ਦੇ ਵਿੱਚ ਆਉਂਦਾ ਹੈ। ਕੀ ਕਹਿਣਾ ਚਾਹੋਗੇ? ਵੱਧ ਤੋਂ ਵੱਧ ਸ਼ੇਅਰ ਕਰੋ, ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਉਹਨਾਂ ਨੂੰ ਵੀ ਪਤਾ ਲੱਗੇ ਕਿ ਪ੍ਰਸ਼ਾਸਨ ਕਿਸ ਤਰ੍ਹਾਂ ਕਿੰਨੀ ਮਿਹਨਤ ਦੇ ਨਾਲ ਪਾਣੀ ਤੁਹਾਡੇ ਤੱਕ ਪਹੁੰਚਾ ਰਿਹਾ, ਚਾਹੇ ਥੋੜ੍ਹਾ ਆ ਰਿਹਾ, ਚਾਹੇ ਜ਼ਿਆਦਾ ਆ ਰਿਹਾ। ਧੰਨਵਾਦ।